ਮਾਰ ਕੇ ਵੇਖੇ ਸਹੀ ਤੈਨੂੰ ਗੋਲੀਆਂ ਇਹਨੇ ਤੇ ਮੈਂ ਇਹਨੂੰ ਤਿੰਨ ਜੇ ਮੇਰਾ ਕੁਛ ਹੋਇਆ।
ਇੱਕ ਮਿੰਟ ਸਰਦਾਰ।
ਇਹਨੂੰ ਇਹ ਪੁੱਛੀ ਕੌਣ ਹੈਗਾ ਪਹਿਲਾਂ। ਇਹ ਦੰਦ ਨਾ ਵੱਢ ਤੂੰ ਭਰਾ, ਆ ਵੇਖ।
ਮੈਂ ਪਿਆਰ ਨਾਲ ਗੱਲ ਕਰਨੀ ਆ, ਪਿਆਰ ਨਾਲ।
ਹਾਂ, ਅੱਛਾ, ਪਿਆਰ ਨਾਲ ਮੇਰੇ ਬੋਲਦੇ ਇਹ ਫੁੱਦੂ ਬੰਦੇ ਨਹੀਂ ਕਿਤੇ।
ਇਹ ਵੀ ਫੁੱਦੂ ਨਹੀਂ ਗਏ।
ਭਰਾ ਦਾ ਆਹੋ ਹੋਣੇ। ਹਲੋ। ਇਹ ਪਰਚਾ ਦਰਜ ਕਰਾਉਣਗੇ।
ਠੇਕਾ ਨਹੀਂ ਹੈਗਾ, ਠੇਕੇ ਦੀ ਬਰਾਂਚ ਬੋਲੋ, ਠੇਕਾ ਨਹੀਂ ਹੈਗਾ। ਬਰਾਂਚ ਕਹੋ, ਬਰਾਂਚ, ਠੇਕੇ ਦੀ ਬਰਾਂਚ।
ਬੰਦ ਕਰੋ ਸ਼ਰਾਬ ਦੀ ਬਰਾਂਚ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦੀ ਬਰਾਂਚ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਾਬ ਦੀ ਬਰਾਂਚ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਵੇਖਣਾ ਕੀ, ਉੱਤੇ ਚੜ੍ਹ ਜਾ, ਕੀ ਵੇਖਣਾ ਈ? ਲੱਗਾ ਤੇ
ਕੁੰਵਰ ਵਿਜੇ ਪ੍ਰਤਾਪ ਸਿੰਘ।
ਤਾਰ ਫੜ ਕੇ ਰੱਖੀ। ਲਾ ਦੇ ਤਾਰ, ਲਾ ਦੇ, ਲਾ ਦੇ। ਮੈਂ ਮਾਈ ਆਈਡੀ ਸਾਂਭ ਲਾਂ।
ਅੱਜ ਇੰਸਪੈਕਟਰ ਤੋਂ ਮਾਫੀਆ ਦੇ ਨਾਲ ਸਰ, ਦੇਖੋ ਨਾ ਜੀ, ਇੱਥੇ ਕੋਈ ਬੋਰਡ ਹੈ ਤਾਂ ਮੈਨੂੰ ਦਿਖਾ ਦਿਓ।
ਬੋਰਡ ਹੈ?
ਲਾਇਸੈਂਸ ਨਹੀਂ ਲਗਾਉਂਗੇ, ਲਾਇਸੈਂਸ ਲਗਾਉਣਾ।
ਮੈਂ ਤੈਨੂੰ ਡਾਂਟਿਆ ਤਾਂ
ਬੰਦੇ ਬਾਹਰ ਆਉਂਦੇ, ਬੰਦੇ ਬਾਹਰ, ਉਹ ਬੰਦੇ ਬਾਹਰ ਆਉਂਦੇ।
ਨੇ ਕੋਈ ਬੋਰਡ ਵੀ ਨਹੀਂ ਲਗਾਇਆ ਹੈ ਔਰ ਇਹ ਸਾਰਾ ਕੁਝ ਦੇਖੋ, ਐਕਸਾਈਜ਼ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਇਹ ਸ਼ਰਾਬ ਮਾਫੀਆ ਇੱਥੇ ਦੇਖੋ ਪਨਪ ਰਿਹਾ ਹੈ ਔਰ ਇਹਨਾਂ ਨੇ ਦੇਖੋ ਇੱਥੇ ਦੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ ਜੀ। ਖਾਸ ਕਰਕੇ ਤੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ, ਬੀਬੀਆਂ ਨੂੰ ਦੇਖ ਰਹੇ ਹੋ, ਜੋ ਇੱਥੇ ਮਾਫੀਆ ਦਾ ਹਾਲ ਹੈ। ਮੈਂ ਇਸ ਕਰਕੇ ਦੇਖੋ ਹਰ ਲੈਵਲ ਤੇ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਹੈ, ਇਹਨਾਂ ਦੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ, ਲੇਕਿਨ ਲੋਕਾਂ ਨੇ ਦੇਖੋ ਕਈ ਦਿਨਾਂ ਤੋਂ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ, ਤਾਂ ਮੈਂ ਅੱਜ ਆਇਆ ਹਾਂ। ਮੈਂ ਇਹੀ ਦੱਸਣਾ ਚਾਹੁੰਦਾ ਹਾਂ ਇਹਨਾਂ ਅਫਸਰਾਂ ਨੂੰ ਕਿ ਇਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੁਰਾਣਾ ਜੋ ਸਿਸਟਮ ਇਹਨਾਂ ਦਾ ਹੈ, ਉਹ ਪੁਰਾਣਾ ਸਿਸਟਮ ਚੱਲਦਾ ਆ ਰਿਹਾ ਹੈ। ਇਹ ਕਿਸ ਤਰੀਕੇ ਦੇ ਨਾਲ ਦੇਖੋ ਸ਼ਰਾਬ ਦੇ ਕਾਰੋਬਾਰ ਦੇ ਨਾਂ ਤੇ ਇਹ ਸ਼ਰਾਬ ਮਾਫੀਆ ਨੂੰ ਪ੍ਰਮੋਟ ਕਰ ਰਹੇ ਨੇ। ਐਕਸਾਈਜ਼ ਮਹਿਕਮਾ ਜੀ, ਐਕਸਾਈਜ਼ ਮਹਿਕਮਾ ਸਰਕਾਰ ਦਾ ਮਹਿਕਮਾ ਹੈ ਜੀ। ਮੈਂ ਇਹਨਾਂ ਅਫਸਰਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਇਹ ਹੁਣ ਸਮਝ ਲਓ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਜੋ ਪਾਵਰ ਹੈ ਆਮ ਆਦਮੀ ਦੇ ਵਿੱਚ ਹੈ। ਇੱਥੇ ਸਾਰੇ ਆਮ ਆਦਮੀ ਆਏ ਨੇ, ਦੇਖੋ ਜੀ, ਆਮ ਲੋਕ ਆਏ ਨੇ, ਤੇ ਜੋ ਕੰਮ ਹੋਗਾ ਆਮ ਲੋਕਾਂ ਦੀ ਮਰਜ਼ੀ ਦੇ ਨਾਲ ਹੋਗਾ। ਇਹਨਾਂ ਨੇ ਦੇਖੋ ਪੁਲਿਸ ਵੀ ਬੁਲਾ ਕੇ ਇਹਨਾਂ ਨੂੰ ਡਰਾਇਆ। ਜਦੋਂ ਇਹਨਾਂ ਨੇ ਡਰਾਇਆ ਤਾਂ ਮੈਨੂੰ ਆਣਾ ਪਿਆ। ਜੇਕਰ ਲੋਕ ਇਸ ਚੀਜ਼ ਨੂੰ ਪ੍ਰੋਟੈਸਟ ਕਰ ਰਹੇ ਨੇ ਤਾਂ ਪੁਲਿਸ ਬੁਲਾ ਕੇ ਤੁਸੀਂ ਡਰਾ ਰਹੇ ਹੋ। ਮੈਂ ਵੇਖਦਾ ਹਾਂ ਕਿ ਕਿਹੜੀ ਪੁਲਿਸ ਆ ਰਹੀ ਹੈ। ਹੁਣ ਮੈਂ ਪੁਲਿਸ ਕਮਿਸ਼ਨਰ ਤੇ ਡੀਜੀਪੀ ਦੇ ਨਾਲ ਵੀ ਗੱਲ ਕਰਨ ਜਾ ਰਿਹਾ ਹਾਂ। ਦੇਖੋ, ਇੱਥੇ ਕੰਮ ਵਹੀ ਹੋਗਾ ਜੋ ਜਨਤਾ ਚਾਹੁੰਦੀ ਹੈ ਜੀ। ਜਨਤਾ ਦੀ ਇੱਛਾ ਦੇ ਬਗੈਰ ਕੋਈ ਵੀ ਕੰਮ ਨਹੀਂ ਹੋ ਸਕਦਾ ਹੈ ਔਰ ਕੋਈ ਇਲੀਗਲ ਕੰਮ, ਦੇਖੋ, ਇੱਥੇ ਅਸੀਂ ਵੀ ਸਾਰਾ ਕਾਨੂੰਨ ਜਾਣਦੇ ਹਾਂ ਜੀ, ਅਸੀਂ ਅਫਸਰ ਵੀ ਰਹੇ ਹਾਂ, ਅਸੀਂ ਵਕੀਲ ਵੀ ਹਾਂ। ਅੱਜ ਜਨਤਾ ਨੇ ਹੀ ਐਮਐਲਏ ਬਣਾਇਆ ਹੈ ਤੇ ਚੰਦ ਲੋਕਾਂ ਦੇ ਕਾਰੋਬਾਰ ਨੂੰ ਪ੍ਰਫੁੱਲਿਤ ਕਰਨ ਵਾਸਤੇ ਦੇਖੋ ਸ਼ਰਾਬ ਮਾਫੀਆ ਨੂੰ ਇੱਥੇ ਦੇਖੋ ਪ੍ਰਮੋਟ ਕੀਤਾ ਜਾ ਰਿਹਾ ਹੈ ਔਰ ਇੱਥੇ ਸਾਰੇ ਅਫਸਰ ਰਲੇ ਹੋਏ ਨੇ, ਹੁਣ ਪੁਲਿਸ ਦੇ ਅਫਸਰ ਵੀ ਰਲੇ ਹੋਏ ਨੇ। ਮੈਂ ਡੀਜੀਪੀ ਸਾਹਿਬ ਦੇ ਨਾਲ ਹੁਣੇ ਗੱਲ ਕਰਦਾ ਹਾਂ, ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਦਾ ਹਾਂ ਕਿ ਪੁਲਿਸ ਦਾ ਕੰਮ ਹੈ ਨਸ਼ਾ ਨੂੰ ਖਤਮ ਕਰਨਾ ਕਿ ਨਸ਼ੇ ਨੂੰ ਪ੍ਰਮੋਟ ਕਰਨਾ। ਮੈਂ ਇਹੀ ਗੱਲ ਪੁੱਛਾਂਗਾ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਅਸੀਂ ਐਸੇ ਮੁੱਦੇ ਤੇ ਆਏ ਕਿ ਦੇਖੋ ਜੀ, ਅਸੀਂ ਨਸ਼ਾ ਖਤਮ ਕਰਾਂਗੇ, ਤੇ ਸ਼ਰਾਬ ਵੀ ਇੱਕ ਨਸ਼ਾ ਹੁੰਦਾ ਹੈ ਜੀ, ਉਹ ਵੀ ਰਿਹਾਇਸ਼ੀ ਏਰੀਆ ਦੇ ਵਿੱਚ, ਨਾਲ ਸਕੂਲ ਹੈ, ਨਾਲ ਗੁਰਦੁਆਰਾ ਸਾਹਿਬ ਹੈ, ਤਾਂ ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਹਿਲਾਂ ਇਹ ਦੱਸੋ, ਲੋਕੀ ਇੱਥੇ ਰਹਿਣ ਕਿ ਲੋਕੀ ਚਲੇ ਜਾਣ? ਇਸ ਕਰਕੇ ਦੇਖੋ, ਮੈਂ ਇਹੀ ਕਹਾਂਗਾ ਸਾਰਿਆਂ ਨੂੰ, ਮਹਿਕਮੇ ਵਾਲਿਆਂ ਨੂੰ ਕਿ ਤੁਸੀਂ ਬਾਜ਼ ਆਓ, ਇਸ ਤਰ੍ਹਾਂ ਦਾ ਕੰਮ ਨਾ ਕਰੋ। ਇੱਥੇ ਕੱਲ੍ਹ ਤੋਂ ਅਸੀਂ ਦੇਖੋ ਸ਼ਾਂਤੀਪੂਰਵਕ 2 ਘੰਟੇ ਦਾ ਪ੍ਰੋਟੈਸਟ ਰੱਖਾਂਗੇ, ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ, ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਇਹ ਕਰਿੰਦਿਆਂ ਦੇ ਖਿਲਾਫ ਨਹੀਂ ਹੁੰਦੀ। ਇਹ ਕਰਿੰਦੇ ਸਾਰੇ ਗੁੰਡੇ, ਬਦਮਾਸ਼, ਸਮਗਲਰ ਨੇ ਜੀ। ਇਹ ਸਾਰੇ ਸਮਗਲਰ ਨੇ ਕਰਿੰਦੇ ਜਿਹੜੇ ਨੇ ਇਹਨਾਂ ਦੇ, ਔਰ ਇਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾਓ, ਦੇਖੋ ਇਹਨਾਂ ਦਾ ਗੈਂਗਸਟਰਾਂ ਦੇ ਨਾਲ ਕੀ ਰਿਲੇਸ਼ਨ ਹੈ। ਇਸ ਕਰਕੇ ਤੁਸੀਂ ਦੇਖੋ, ਮੈਂ ਇਹ ਚਾਹਾਂਗਾ ਕਿ ਕੱਲ੍ਹ ਤੋਂ ਅਸੀਂ ਜੀ ਡੇਲੀ 5 ਵਜੇ ਤੋਂ 7 ਵਜੇ ਇੱਥੇ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰਾਂਗੇ ਜੀ ਕੱਲ੍ਹ ਤੋਂ, ਔਰ ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ, ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਇਹ ਸਾਡਾ ਪ੍ਰੋਟੈਸਟ ਡੇਲੀ ਚੱਲੇਗਾ 2 ਘੰਟੇ ਦਾ ਜੀ। 5 ਤੋਂ 7 ਮੈਂ ਆਪ ਆਵਾਂਗਾ ਜੀ। Thank you very much.
ਜਦੋਂ ਠੇਕਾ ਖੁੱਲ੍ਹਿਆ, ਸੁਣਨ ਚ ਆਇਆ ਪਿਛਲੀ ਵਾਰੀ ਵੀ ਠੇਕਾ ਬੰਦ ਕਰਾਇਆ ਗਿਆ।
ਦੇਖੋ, ਇਹ ਰਿਹਾਇਸ਼ੀ ਏਰੀਆ ਹੈ। ਅਸੀਂ ਇਸ ਤਰੀਕੇ ਦਾ ਦੇਖੋ, ਸਾਰੇ ਲੋਕਾਂ ਨੇ ਇੱਥੇ ਬਦਨਾਮ ਕੀਤਾ ਹੋਇਆ ਹੈ ਮੁਸਤਫਾਬਾਦ ਏਰੀਏ ਨੂੰ, ਲੇਕਿਨ ਜੇਕਰ ਸ਼ਰਾਬ ਮਾਫੀਆ ਅਫਸਰਾਂ ਦੇ ਨਾਲ ਮਿਲ ਕੇ ਇਸ ਰਿਹਾਇਸ਼ੀ ਏਰੀਏ ਦੇ ਵਿੱਚ, ਜਿੱਥੇ ਗੁਰਦੁਆਰਾ ਸਾਹਿਬ ਵੀ ਹੈ ਔਰ ਇੱਥੇ ਦੇਖੋ ਸਕੂਲ ਵੀ ਹੈ ਬੱਚਿਆਂ ਦਾ, ਇਹ ਦਾਦਾਗਿਰੀ ਇਹਨਾਂ ਦੀ ਚੱਲ ਰਹੀ ਹੈ, ਦਾਦਾਗਿਰੀ ਚੱਲ ਰਹੀ ਹੈ, ਅਸੀਂ ਨਹੀਂ ਚੱਲਣ ਦੇਣਾ ਹੈ। ਅਸੀਂ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ, ਅਫਸਰਾਂ ਦੇ ਨਾਲ ਗੱਲ ਕੀਤੀ, ਕਈ ਦਿਨਾਂ ਤੋਂ ਇੱਥੇ ਪ੍ਰੋਟੈਸਟ ਚੱਲ ਰਿਹਾ ਹੈ। ਲੋਕਾਂ ਨੇ ਮੈਨੂੰ ਜਿਤਾਇਆ ਹੈ, ਮੈਨੂੰ ਐਮਐਲਏ ਬਣਾਇਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਲਿਆਂਦੀ ਹੈ, ਸ਼ਰਾਬ ਮਾਫੀਆ ਨੇ ਨਹੀਂ ਲਿਆਂਦੀ ਹੈ ਜੀ। ਇਹਨਾਂ ਦੇਖੋ, ਇਹ ਜਿੰਨੇ ਵੀ ਇੱਥੇ ਇਹਨਾਂ ਦੇ ਕਰਿੰਦੇ ਨੇ, ਇਹ ਸਾਰੇ ਮਾਫੀਆ ਪ੍ਰਸਤ ਨੇ ਜੀ, ਇਹ ਸਾਰੇ ਗੈਂਗਸਟਰਸ ਨੇ ਜੀ। ਤਾਂ ਮੈਂ ਇਹੀ ਕਹਾਂਗਾ ਕਿ ਇਹ ਠੇਕਾ ਸਿਰਫ ਬੰਦ ਕਰਾਉਣ ਦੇ ਨਾਲ ਨਹੀਂ ਚੱਲਣਾ ਹੈ। ਇੱਥੇ ਜੋ ਦਾਦਾਗਿਰੀ ਚੱਲ ਰਹੀ ਹੈ, ਜੋ ਕਰਿੰਦਿਆਂ ਦਾ ਸ਼ਾਸਨ ਚੱਲ ਰਿਹਾ ਹੈ, ਉਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਅਫਸਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕੱਲ ਤੋਂ ਡੇਲੀ 5 ਵਜੇ ਤੋਂ ਲੈ ਕੇ 7 ਵਜੇ ਤੱਕ ਅਸੀਂ ਡੀਸੀ ਨੂੰ ਲਿਖ ਕੇ ਦੇ ਰਹੇ ਹਾਂ ਕਿ ਇੱਥੇ ਅਸੀਂ ਸ਼ਾਂਤੀਪੂਰਵਕ ਪ੍ਰੋਟੈਸਟ ਕਰਾਂਗੇ, ਡੇਲੀ ਚੱਲਦਾ ਰਹੇਗਾ ਜੀ ਸਾਡਾ, ਜਦੋਂ ਤੱਕ ਇਹ ਠੇਕਾ ਬੰਦ ਨਹੀਂ ਹੁੰਦਾ ਤੇ ਏਈਟੀਸੀ ਦੀ ਬਦਲੀ ਤੇ ਏਈਟੀਸੀ ਨੂੰ ਸਸਪੈਂਡ ਕੀਤਾ ਜਾਵੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੋ ਈਟੀਓ ਹੈ, ਇੱਥੇ ਸ਼ਰਾਬ ਦਾ ਇੰਸਪੈਕਟਰ ਹੈ ਔਰ ਪੁਲਿਸ ਦਾ ਵੀ ਮੈਂ ਦੇਖਦਾ ਹਾਂ ਕਿ ਇਹਨਾਂ ਨੇ ਪੁਲਿਸ ਬੁਲਾਇਆ ਔਰ ਪੁਲਿਸ ਬੁਲਾ ਕੇ ਇਹਨਾਂ ਲੋਕਾਂ ਨੂੰ ਦੇਖੋ ਡਰਾ ਧਮਕਾ ਰਹੀ ਹੈ। ਮੈਂ ਹੁਣੇ ਡੀਜੀਪੀ ਸਾਹਿਬ ਦੇ ਨਾਲ ਗੱਲ ਕਰਨੀ ਹੈ, ਕਮਿਸ਼ਨਰ ਸਾਹਿਬ ਦੇ ਨਾਲ ਗੱਲ ਕਰਨੀ ਹੈ ਕਿ ਪੁਲਿਸ ਦਾ ਕੰਮ ਹੈ ਨਸ਼ਾ ਖਤਮ ਕਰਾਣਾ, ਜੋ ਲੋਕ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨਾ। ਔਰ ਰਿਹਾਇਸ਼ੀ ਏਰੀਏ ਦੇ ਵਿੱਚ ਦੇਖੋ ਪੁਲਿਸ ਇੱਥੇ ਨਸ਼ਾ ਨੂੰ ਪ੍ਰਮੋਟ ਕਰ ਰਹੀ ਹੈ, ਇਹਨਾਂ ਦਾ ਸਾਥ ਦੇ ਰਹੀ ਹੈ। ਇਸ ਕਰਕੇ ਮੈਨੂੰ ਇੱਥੇ ਆਣਾ ਪਿਆ ਔਰ ਮੈਂ ਹੁਣ ਡੀਜੀਪੀ ਸਾਹਿਬ ਦੇ ਨਾਲ ਗੱਲ ਕਰਨ ਲੱਗਾ।
ਸਰ, ਇਸ ਇਲਾਕੇ ਨੇ ਜਿਹੜੇ ਰਿਹਾਇਸ਼ੀ ਇਲਾਕੇ ਨੇ?
ਬਹੁਤ ਸਾਰੇ ਨੇ ਜੀ, ਅਸੀਂ ਇਹ ਸਭ ਖਤਮ ਕਰਨਾ ਹੈ ਜੀ, ਇਹ ਸਭ ਅਸੀਂ ਖਤਮ ਕਰਨਾ ਹੈ ਜੀ। ਤਾਂ ਹੀ ਕੱਲ ਤੋਂ 5 ਵਜੇ ਤੋਂ ਲੈ ਕੇ 7 ਵਜੇ ਤੱਕ ਇਹ ਧਰਨਾ ਚੱਲਣਾ ਹੈ ਜੀ, ਚੱਲਣਾ ਹੈ।
ਇਸ ਠੇਕੇ ਦੇ ਨਾਲ ਹੋਰ ਵੀ ਕਈ ਇਲਾਕੇ ਨੇ।
ਜਿੱਥੇ ਜਿੱਥੇ ਦਾਦਾਗਿਰੀ, ਦੇਖੋ ਹਾਊਸਿੰਗ ਬੋਰਡ ਕਾਲੋਨੀ ਹੈ ਰਣਜੀਤ ਐਵਨਿਊ ਦੇ ਨਾਲ ਜੀ, ਉੱਥੇ ਦੇਖੋ ਨਜਾਇਜ਼ ਇਸੇ ਤਰੀਕੇ ਦੇ ਨਾਲ ਸ਼ਰਾਬ ਮਾਫੀਆ ਨੇ ਠੇਕਾ ਖੋਲ ਕੇ ਰੱਖਿਆ ਸੀ ਔਰ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ। ਔਰ ਇੰਨੇ ਚਿਰ ਤੋਂ ਲੋਕੀ ਪ੍ਰੋਟੈਸਟ ਕਰਦੇ ਸੀ, ਲੇਕਿਨ ਚਲੋ ਅਸੀਂ ਬੰਦ ਕਰਵਾਇਆ। ਤੇ ਇਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਮੈਂ ਸਿਰਫ ਨਾਰਥ ਦੀ ਗੱਲ ਨਹੀਂ ਕਰ ਰਿਹਾ ਜੀ, ਮਾਫੀਆ ਜਿਹੜੇ ਸ਼ਰਾਬ ਮਾਫੀਆ ਵਾਲੇ ਨੇ, ਇਹਨਾਂ ਨੂੰ ਖਤਮ ਕਰਨਾ ਹੈ ਜੀ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਤੇ ਇੱਥੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਕਿਹਾ ਜਾਂਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜਿਸ ਨੇ ਸ਼ਰਾਬ ਪੀਣਾ ਹੈ ਜੀ, ਦੁਕਾਨ ਹੈ, ਆਥੋਰਾਈਜ਼ਡ ਦੁਕਾਨ ਤੁਸੀਂ ਜਿੱਥੇ ਮਾਰਕੀਟ ਦੇ ਵਿੱਚ ਖੋਲਣਾ ਹੈ। ਮੈਂ ਇਹ ਵੀ ਕਹਾਂਗਾ ਕਿ ਇਸ ਨੂੰ ਇਹ ਮਾਰਕੀਟ ਕਹਿੰਦੇ ਨੇ, ਇਹ ਮਾਰਕੀਟ ਨਹੀਂ ਹੈ, ਇਹ ਏਰੀਆ ਰਿਹਾਇਸ਼ੀ ਹੈ ਔਰ ਰਿਹਾਇਸ਼ੀ ਏਰੀਆ ਦੇ ਵਿੱਚ ਲੋਕਾਂ ਨੇ ਛੋਟੀਆਂ ਛੋਟੀਆਂ ਦੁਕਾਨਾਂ ਖੋਲੀਆਂ ਨੇ ਆਪਣੇ ਘਰਾਂ ਦੇ ਵਿੱਚ। ਕਾਰਪੋਰੇਸ਼ਨ ਜੇਕਰ ਕਹਿ ਰਿਹਾ ਹੈ ਨਾ ਕਿ ਇਹ ਮੰਨ ਲਓ ਕਮਰਸ਼ੀਅਲ ਹੈ, ਤਾਂ ਕਮਰਸ਼ੀਅਲ ਦਾ ਵੀ ਮੇਰੇ ਕੋਲ ਹਿਸਾਬ ਕਿਤਾਬ ਹੈ। ਤੁਸੀਂ ਕਮਰਸ਼ੀਅਲ ਦੀ ਫੈਸਿਲਿਟੀ ਕੀ ਦਿੱਤੀ ਹੈ ਇੱਥੇ, ਹੈਂ? ਤਾਂ ਇਸ ਤਰੀਕੇ ਦੇ ਨਾਲ ਨਹੀਂ ਹੁੰਦਾ। ਤੇ ਸ਼ਰਾਬ ਮਾਫੀਆ, ਐਕਸਾਈਜ਼ ਮਹਿਕਮਾ, ਇਹਨਾਂ ਦੇ ਅਫਸਰ ਤੇ ਪੁਲਿਸ, ਇਹ ਸਾਰੇ ਰਲ ਮਿਲ ਕੇ ਨਸ਼ਾ ਨੂੰ ਪ੍ਰਮੋਟ ਕਰ ਰਹੇ ਨੇ ਜੀ।
ਮਹੱਲਿਆਂ ਵੱਲੋਂ ਕਿਹਾ
ਹੀ ਰਹੇ ਹੋ ਨਾ, ਇਹ ਸਾਰੇ ਲੋਕ ਕਿਉਂ ਆਏ ਨੇ ਇੱਥੇ? ਰੋਜ਼ ਪ੍ਰੋਟੈਸਟ ਹੁੰਦਾ ਹੈ ਜੀ, ਰੋਜ਼ ਪ੍ਰੋਟੈਸਟ ਹੁੰਦਾ ਹੈ। ਮੈਂ ਅਫਸਰਾਂ ਦੇ ਨਾਲ ਗੱਲ ਕੀਤੀ, ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ, ਔਰ ਦੇਖੋ, ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਡਰਾਇਆ ਜਾ ਰਿਹਾ ਹੈ। ਮੈਂ ਵੇਖਦਾ ਹਾਂ ਕਿਹੜੀ ਪੁਲਿਸ ਆ ਰਹੀ ਹੈ ਜੀ। ਮੈਂ ਵੇਖਦਾ ਹਾਂ, ਮੈਂ ਡੀਜੀਪੀ ਪੰਜਾਬ ਦੇ ਨਾਲ ਹੁਣੇ ਗੱਲ ਕਰਦਾ ਹਾਂ ਜੀ।
ਇਲਾਕਾ ਨਿਵਾਸੀਓ, ਲਖਮੀਰ ਸਿੰਘ ਲੱਖਾ ਮੇਰਾ ਨਾਂ ਜੀ।
ਅੱਜ ਕਿੱਥੇ ਆਏ ਜੀ, ਜਿਹੜਾ ਠੇਕਾ ਬੰਦ
ਠੇਕਾ ਇਹਨਾਂ ਨੇ ਖੋਲ੍ਹਿਆ ਜੀ। ਨਾ ਇਹ ਬ੍ਰਾਂਚ ਆ, ਨਾ ਇਹ ਠੇਕਾ। ਜਾਂ ਜੇ ਕੋਈ ਲਾਇਸੈਂਸ ਜਾਂ ਕੋਈ ਗੱਲ ਵੀ ਹੋਵੇ, ਇਲਾਕਾ ਨਿਵਾਸੀ ਜਨਾਨੀਆਂ, ਭੈਣਾਂ, ਮਾਵਾਂ ਇੱਥੇ ਆਈਆਂ, ਠੇਕਾ ਬੜੇ ਅਰਮਾਨ ਦੇ ਨਾਲ ਉਹਨਾਂ ਨੇ ਬੰਦ ਕਰਤਾ। ਇੱਕ ਗੁੰਡਾ ਆਇਆ ਕਾਲਾ ਜਿਹਾ, ਉਹ ਕਹਿੰਦਾ ਮੈਨੂੰ, ਉਹ ਇਲਾਕਾ ਪਹਿਲਾਂ ਸਾਨੂੰ ਕਿਹਾ ਆਮ ਆਦਮੀ ਵਾਲੇ ਭੁੱਖੇ ਮਰਦੇ ਆ, ਇੱਕ ਗੱਲ। ਦੂਜੀ ਗੱਲ ਉਹਨੇ ਕਿਹਾ ਤੇਰਾ ਦਿਨ ਨਹੀਂ ਚੜ੍ਹਨ ਦੇਣਾ ਮੈਨੂੰ। ਉਹਨੇ ਕਿਹਾ, ਇਹਨੇ ਕਿਹਾ ਤੇਰਾ ਦਿਨ ਨਹੀਂ ਚੜ੍ਹਨ ਦੇਣਾ।
ਪੀ ਲਓ, ਪੀ ਲਓ, ਸਟਾਪ।
ਇੱਕ ਨੇ ਕਿਹਾ ਮੈਂ ਤੇਰਾ ਦਿਨ ਨਹੀਂ ਚੜ੍ਹਨ ਦੇਣਾ, ਤੈਨੂੰ ਮਾਰ ਦੇਣਾ, ਮੇਰੇ ਪਰਿਵਾਰ ਤੱਕ ਧਮਕੀ ਲਾਉਣ ਵਾਲੀ ਗੱਲ ਕੀਤੀ ਇਹਨੇ। ਔਰ ਕਾਨੂੰਨ ਦੇ ਮੁਤਾਬਕ ਮੈਂ ਐਮਐਲਏ ਸਾਹਿਬ ਨੂੰ ਫੋਨ ਕਰਤਾ, ਐਮਐਲਏ ਸਾਹਿਬ ਨੂੰ ਆਪਣਾ ਪ੍ਰੀਤਮ ਦਾਸ ਜੀ ਨੇ, ਸਾਰਿਆਂ ਨੇ ਫੋਨ ਆ ਰਹੇ ਨੇ। ਉਹਨਾਂ ਨੇ ਵੀ ਕਿਹਾ ਐਮਐਲਏ ਸਾਹਿਬ ਨੇ, ਇਹ ਮੇਰੀ ਸਾਰੀ ਜਨਤਾ ਐਮਐਲਏ ਹੈ, ਜੇ ਮੇਰੀ ਜਨਤਾ ਦੁਖੀ ਹੈ, ਜੇ ਉਹ ਨਹੀਂ ਠੇਕਾ ਭਰਦਾ ਤੇ ਬੰਦ ਕੀਤਾ ਜਾਏਗਾ। ਇਹ 40 ਕਰੋੜ ਦੀ ਧਮਕੀ, ਤੂੰ 40 ਲਾਇਆ, 100 ਲਾ, ਸਰਕਾਰ ਨੇ ਬਣਾਇਆ ਐਜ ਪਰ ਕਾਨੂੰਨ ਦੇ ਅੰਦਰ ਰਹੀ। ਜੇ ਪਬਲਿਕ ਚਾਹਵੇ ਠੇਕਾ ਬਣਨ ਦੇਗੀ, ਨਹੀਂ ਚਾਹੇਗਾ ਨਹੀਂ ਦੇਗੀ। ਜਿਹੜੀਆਂ ਧਮਕੀਆਂ ਲਾਈਆਂ, ਮੇਰਾ ਕੋਈ ਨੁਕਸਾਨ ਹੋ ਗਿਆ, ਕੁਛ ਹੋ ਗਿਆ, ਇਹ ਜ਼ਿੰਮੇਵਾਰ ਹੋਏਗਾ ਬੰਦਾ। ਇਹ ਠੇਕੇ ਦੇ ਜਿਹੜੇ ਹੋਣਗੇ, ਮੇਰਾ ਕੋਈ ਨੁਕਸਾਨ ਪਰਿਵਾਰ ਦਾ ਹੋਇਆ, ਇਹ ਜ਼ਿੰਮੇਵਾਰ ਹੋਏਗਾ।
ਕੋਈ ਤੁਸੀਂ ਸ਼ਿਕਾਇਤ ਕੀਤੀ ਠੇਕਾ ਬੰਦ ਕਰਾਉਣ?
ਹਾਂਜੀ, ਹਾਂਜੀ, ਏਡੀਸੀ ਸਾਹਿਬ ਨੂੰ ਕਿਹਾ ਸੀ, ਉਹਨਾਂ ਕਿਹਾ 5 ਵਜੇ ਤੋਂ ਬਾਅਦ ਠੇਕਾ ਬੰਦ ਹੋਏਗਾ। ਠੇਕਾ ਉਹਨਾਂ ਨੇ ਬੰਦ ਕਰਤਾ ਆਪਣਾ ਮੁੰਡਿਆਂ ਨੇ। ਉਹਨੇ ਬਦਮਾਸ਼ ਇੱਕ ਆਇਆ, ਉਹਦੇ ਨਾਲ 15-20 ਬਦਮਾਸ਼ ਹੋਰ ਨੇ, ਉਹਨਾਂ ਨੇ ਖੁਲਾਤਾ।
ਹੁਣ ਕੀ ਮੰਗ ਕੀ ਕਰਦੇ ਜੀ?
ਹਾਂਜੀ।
ਮੰਗ ਕੀ?
ਸਾਡੀ ਮੰਗ
ਜੇ ਠੇਕਾ ਨਹੀਂ ਬੰਦ ਹੁੰਦਾ ਤੇ ਕਿੱਦਾਂ ਅਗਲਾ ਸਟੈਪ?
ਜੇ ਨਹੀਂ ਬੰਦ ਹੋਏਗਾ, ਇੱਥੇ ਧਰਨਾ ਨਹੀਂ ਉੱਠੇਗਾ। ਭਾਵੇਂ ਸਾਨੂੰ 10 ਦਿਨ ਲੱਗਣ, ਮਹੀਨਾ ਲੱਗੇ, ਠੇਕਾ ਅਸੀਂ ਬੰਦ ਕਰਾ ਕੇ ਛੱਡਾਂਗੇ ਇਹਦਾ। ਇਹਦੀ ਪੂਰੀ ਇਨਕੁਆਇਰੀ ਕਰਾਵਾਂਗੇ ਵੀ ਇਹਦੀ ਸ਼ਰਾਬ ਜਾਂ ਕਿੱਥੋਂ ਆਉਂਦੀ ਹੈ, ਕਿਸ ਤਰ੍ਹਾਂ ਵਿਕਦੀ ਹੈ, ਇਹਦੀ ਇੱਕ ਇੱਕ ਬੋਤਲ ਦਾ ਹਿਸਾਬ ਲਿਆ ਜਾਏਗਾ।
ਕੀ ਕਾਰਨ?
ਸਕੂਲ ਹੈਗਾ ਲਾਗੇ ਨਾਲ ਜੀ, ਪਹਿਲੀ ਗੱਲ ਸਕੂਲ ਹੈ, ਸਕੂਲ ਹੈ ਨਾਲ। ਦੂਜੀ ਗੱਲ ਹੈ, ਜੇ ਪਬਲਿਕ ਚਾਹਵੇ ਤਾਂ ਠੇਕਾ ਖੋਲ੍ਹ ਸਕਦਾ, ਨਹੀਂ ਤਾਂ ਨਹੀਂ ਖੋਲ੍ਹਣ ਦੇਣਾ। ਇਹ ਸਰਕਾਰ ਦੀ, ਜੇ ਸਰਕਾਰ ਨੇ ਗਲਤੀ ਨਾਲ ਲਾਇਸੈਂਸ ਦਿੱਤਾ ਹੈ ਤੇ ਸਰਕਾਰ ਇਹਨੂੰ ਕੈਂਸਲ ਕਰੇ।
ਸਰ, ਸੁਣਨ ਚ ਆਇਆ ਪਿਛਲੀ ਵਾਰੀ ਵੀ ਠੇਕਾ ਬੰਦ ਹੋਇਆ ਸੀ, ਫਿਰ ਦੁਬਾਰਾ ਖੁੱਲਿਆ ਵਾ।
ਬਦਮਾਸ਼ੀ ਹੈ, ਕਾਂਗਰਸ ਦੀ ਬਦਮਾਸ਼ੀ ਸੀ, ਆਮ ਆਦਮੀ ਨਹੀਂ ਬਦਮਾਸ਼ੀ ਸਹਿੰਦਾ, ਨਾ ਇਹਨਾਂ ਨੇ ਕਰਨ ਦੇਣੀ ਇਹਨਾਂ ਨੂੰ।
ਲੱਗਦਾ ਪੋਲੀਟੀਕਲ ਪ੍ਰੈਸ਼ਰ ਹੈਗਾ ਇਹਦੇ ਵਿੱਚ।
ਜਿੰਨਾ ਮਰਜ਼ੀ ਹੋਵੇ, ਆਮ ਆਦਮੀ ਦਾ ਪ੍ਰੈਸ਼ਰ ਹੈ ਕੋਈ ਨਹੀਂ। ਸਾਡਾ ਐਮਐਲਏ ਕਦੀ ਵੀ ਇਹ ਗਲਤ ਕੰਮ ਨਹੀਂ ਕਰ ਸਕਦਾ। ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਹਦਾਇਤ ਆ ਵੀ ਜਿਹੜੀ ਪਬਲਿਕ ਹੈ ਮੇਰੀ, ਉਹ ਐਮਐਲਏ ਆ।
ਪਰ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਠੇਕੇ ਖੁੱਲ੍ਹੇ।
ਅਸੀਂ ਆਪਣੀ ਜਿਹੜਾ ਵੇਖਿਆ ਜੀ, ਉਹਦਾ ਧਰਨਾ ਮਾਰਿਆ।
ਜੋ ਸਾਨੂੰ ਇਲਾਕੇ ਨੇ ਕਿਹਾ, ਬੀਬੀਆਂ ਭੈਣਾਂ ਲੰਘਦੀਆਂ, ਮਾੜੇ ਕਮੈਂਟ ਦਿੰਦੇ ਆ, ਅਸੀਂ ਆਪਣੀ ਗੱਲ ਕੀਤੀ ਆ। ਇਹਦੀ ਫੋਟੋ ਲਾ ਕੇ, ਇਹਦੀ ਫੋਟੋ ਲਾ ਲਓ ਕਾਲਜ ਦੀ, ਕਿਉਂਕਿ ਮੇਰੀ ਨੁਕਸਾਨ ਜਾਨੀ ਹੋਇਆ।
ਜਾਏ ਨਾ ਸਾਰਾ ਗੰਦ ਮੁੱਕ ਜਾਵੇ।
ਹਾਂਜੀ ਮਾਤਾ ਜੀ, ਕੀ ਗੱਲ ਕੀ?
ਆਹੋ।
ਆਪਣਾ ਨਾਮ ਦੱਸੋ, ਕਿਹੜਾ ਇਲਾਕਾ?
ਹਾਂ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਹੈ ਜੀ?
ਜੋਗਿੰਦਰ ਕੌਰ ਆ। ਮਹਾਰਾਜ, ਬੇਨਤੀ ਆ ਕਿ ਇੱਥੇ ਰਾਤ ਦਿਨ ਨਹੀਂ ਧੀਆਂ ਭੈਣਾਂ ਕੋਲ ਲੰਘਿਆ ਜਾਂਦਾ, ਇੰਨਾ ਕੁ ਗੰਦ ਆ ਨਾ ਇੱਥੇ ਬਹੁਤ ਜ਼ਿਆਦਾ। ਸ਼ਾਮਾਂ ਨੂੰ, ਸਵੇਰੇ, ਜਦੋਂ ਮਰਜ਼ੀ ਵੇਖ ਲਓ, ਇੱਥੋਂ ਨਹੀਂ ਕੋਈ ਲੰਘ ਸਕਦਾ।
ਇੱਕ ਕਾਰਪੋਰੇਸ਼ਨ ਵਾਲੇ ਮਤਲਬ ਕਿ ਝਾੜੂ ਲਾਉਣ ਆਉਂਦੇ ਆ, ਉਹ ਵੀ ਝਾੜੂ ਲਾ ਕੇ ਚੱਲ ਜਾਂਦੇ ਬਾਜ਼ਾਰ ਚੋਂ।
ਆਹ
ਜਿੱਧਰ ਦੀ ਅਸੀਂ ਲੰਘਣਾ ਨਾ, ਪੂਰਾ ਨੁੱਕਰ ਤੇ ਗੰਦ ਪਿਆ ਹੈ।
ਆਹ ਗੰਦ ਚੁੱਕਾ ਜਾਏ ਨਾ ਤੇ ਫਿਰ ਸਾਰਾ ਕੁਝ ਮੁੱਕ ਜੇ। ਇਹ ਜ਼ਿਆਦਾ ਮੁੰਡੇ ਗੰਦ ਪਾਉਂਦੇ, ਉੱਠਦੇ ਨਹੀਂ ਇੱਥੋਂ ਦੇ।
ਕੋਈ ਨਹੀਂ ਲੰਘ ਸਕਦੀ ਜਿੰਨਾ ਇੱਥੇ ਗੰਦ ਪੈ ਗਿਆ ਵਾ। ਕੋਈ ਬਾਹਰੋਂ ਵੀ ਆਵੇ ਤੇ ਕਹਿੰਦਾ ਇੰਨਾ ਮਹੱਲਾ ਗੰਦਾ, ਕੋਈ ਕਹਿਣ ਦੀ ਗੱਲ ਨਹੀਂ ਆ, ਜਿੰਨਾ ਇਹ ਮਹੱਲਾ ਗੰਦਾ ਹੋ ਗਿਆ ਵਾ।
ਇੱਥੇ ਕੋਈ ਕਿਸੇ ਦੀ ਕੁੜੀ ਨਹੀਂ ਵੇਖਦਾ, ਕੋਈ ਜਨਾਨੀ ਨਹੀਂ ਵੇਖਦਾ।
ਇੰਨੀ ਨੂੰਹ ਧੀਆਂ ਲੋਕੀ ਲੰਘ ਨਹੀਂ ਸਕਦੀਆਂ ਕੋਈ ਆ ਕੇ ਬਾਹਰੋਂ।
ਮੇਰਾ ਨਾਮ ਰਵਿੰਦਰ ਸਿੰਘ ਬਾਜਵਾ ਜੀ, ਮੈਂ ਐਕਸਾਈਜ਼ ਇੰਸਪੈਕਟਰ ਅੰਮ੍ਰਿਤਸਰ ਵੇਰਕਾ।
ਸਰ, ਇਹ ਜਿਹੜਾ ਅੱਜ ਮੁਸਤਫਾਬਾਦ 'ਚ ਇੰਦਰਾ ਕਲੋਨੀ 'ਚ ਠੇਕਾ ਬੰਦ ਕਰਾਇਆ ਜਾ ਰਿਹਾ ਪਬਲਿਕ ਵੱਲੋਂ, ਕੀ ਮਾਮਲਾ ਹੈਗਾ ਸਰ? ਤੁਸੀਂ ਵੀ ਮੌਕੇ ਤੇ ਪਹੁੰਚੇ ਜੇ।
ਦਰਅਸਲ ਸਾਨੂੰ ਤਕਰੀਬਨ 6 ਵਜੇ ਇਨਫੋਰਮੇਸ਼ਨ ਆਈ ਆ ਕਿ ਜਿਹੜਾ ਮੁਸਤਫਾਬਾਦ ਵਿੱਚ ਜਿਹੜੀ ਆ ਠੇਕਾ ਵਾ, ਜਿਹੜੇ ਲੋਕਲ ਲੋਕ ਨੇ ਉਹਨਾਂ ਵੱਲੋਂ ਇਹ ਸਾਨੂੰ ਸ਼ਿਕਾਇਤ ਆਈ ਆ ਕਿ ਉਹ ਨਜਾਇਜ਼ ਤੌਰ ਤੇ ਜਿਹੜਾ ਠੇਕਾ ਹੈ ਚੱਲ ਰਿਹਾ।
ਜੀ।
ਸੋ ਉਸ ਦੇ ਰਿਗਾਰਡਿੰਗ ਮੈਂ ਤੇ ਜਿਹੜੇ ਸਾਡੇ SHO ਸਾਹਿਬ ਨੇ ਸ਼੍ਰੀ ਪਲਵਿੰਦਰ ਜੀ ਹੁਣੀ, ਆਪਾਂ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਵੀ ਇਹਨਾਂ ਦੀ ਲੋਕਲ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀ ਡਿਮਾਂਡ ਹੈ ਉਹਨਾਂ ਨੂੰ ਆਪਾਂ ਲੈਟਰ ਦੇ ਤੌਰ ਤੇ ਆਪਾਂ ਅਸੈਪਟ ਕੀਤਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ ਆਪਣੇ ਵੱਡੇ ਅਫਸਰਾਂ ਦੇ ਅੱਗੇ ਰੱਖ ਕੇ ਕੀਤੀ ਜਾਵੇਗੀ। ਦੇਖੋ, ਮੈਂ ਇਹ 'ਤੇ ਕੋਈ ਵੀ ਸਪਸ਼ਟ ਟਿੱਪਣੀ ਨਹੀਂ ਦੇਣਾ ਚਾਹਾਂਗਾ, ਲੇਕਿਨ MLA ਸਾਹਿਬ ਨੇ ਮੇਰੇ ਵੱਲੋਂ ਵੀ ਇਹ ਗੱਲ ਕਹੀ ਹੈ, ਸੋ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹਾਂਗਾ ਕਿ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ, ਚਾਹੇ ਜੇ ਠੇਕੇਦਾਰ ਆ ਉੱਤੇ ਵੀ ਚਲਾਨ ਕਰਾਂਗੇ, ਜੇ ਨਜਾਇਜ਼ ਤੌਰ ਤੇ ਠੇਕਾ ਜੇ ਚੱਲ ਵੀ ਰਿਹਾ ਹੈ, ਇਹਦੀ ਪ੍ਰੋਪਰ ਰਿਪੋਰਟ ਬਣਾ ਕੇ ਜਿਹੜੀ ਹੈ ਆਪਾਂ MLA ਸਾਹਿਬ ਨੂੰ ਵੀ ਜਿਹੜੀ ਸਬਮਿਟ ਕਰਾਵਾਂਗੇ ਅਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਤੁਰੰਤ ਕੀਤੀ ਜਾਵੇਗੀ। ਜੀ, ਇਹ ਤੇ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈ ਜੀ। ਹਾਂਜੀ, ਪਹਿਲਾਂ ਇਹਨਾਂ ਵੱਲੋਂ ਕੰਪਲੇਂਟ ਆਈ ਆ, ਆਪਾਂ ਐਕਸ਼ਨ ਲਵਾਂਗੇ ਉੱਤੇ ਜ਼ਰੂਰ।
ਕੋਈ ਟਾਈਮ ਵੀ ਫਿਕਸ ਹੋਇਆ ਸਰ, 5 ਵਜੇ ਤੱਕ ਸ਼ਾਮ ਨੂੰ ਠੇਕਾ ਬੰਦ ਹੋ ਜਾਏਗਾ?
ਨਹੀਂ, ਫਿਲਹਾਲ ਤੇ ਉਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ ਅਜੇ।
ਠੀਕ ਹੈ ਜੀ।
ਹਾਂਜੀ।